ਸੋਨੇ ਦੇ ਜੇਵਰਾਂ ਨੂੰ ਪਸੰਦ ਕਰਨ ਵਾਲੇ ਲੋਕਾਂ ਲਈ ਇਹ ਖਾਸ ਖਬਰ ਹੈ, ਕਿਉਂਕਿ ਸੋਨੇ ਦੇ ਭਾਅ ਦੇ ਵਿੱਚ ਫਿਰ ਉਛਾਲ ਆ ਗਿਆ ਹੈ। ਇਸ ਵੇਲੇ ਜੇ ਗੱਲ ਕਰੀਏ ਤਾਂ ਸੋਨੇ ਦੇ ਰੇਟ ਵਿੱਚ 67,000 ਰੁਪਏ ਦਾ ਵਿੱਚ ਵਾਧਾ ਕੀਤਾ ਗਿਆ ਹੈ, ਜਿਹੜਾ ਕਿ ਹੋਰ ਆਉਣ ਵਾਲੇ ਦਿਨਾਂ ਵਿੱਚ ਵਾਧਾ ਹੋ ਸਕਦਾ ਹੈ, ਹੋਰ ਇਸ ਰੇਟ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ, ਕਿਉਂਕਿ ਗਲੋਬਲ ਮਾਰਕੀਟਿੰਗ ਦੇ ਵਿੱਚ ਸੋਨੇ ਦੇ ਭਾਅ ਦੇ ਵਿੱਚ ਕਾਫੀ ਅੰਤਰ ਪਾਇਆ ਜਾ ਰਿਹਾ ਹੈ ਕਿ ਹੁਣ ਜਿਹੜਾ ਹੈ ਸੋਨੇ ਦਾ ਰੇਟ ਜ਼ਿਆਦਾ ਹੋ ਦੀ ਸੰਭਾਵਨਾ ਹੈ। ਤੁਸੀਂ ਸੋਨਾ ਜਿਹੜਾ ਕਿ ਅੱਜ ਦੀ ਤਰੀਕ ਦੇ ਵਿੱਚ ਇੱਕ ਜ਼ਰੂਰਤ ਬਣ ਚੁੱਕੀ ਹੈ, ਹਰ ਘਰ ਦੀ ਜ਼ਰੂਰਤ ਬਣ ਚੁੱਕੀ ਹੈ। ਸੋਨੇ ਨੂੰ ਪਸੰਦ ਕਰਦੇ ਨੇ, ਸੋਨੇ ਦੇ ਜੇਵਰ ਪਸੰਦ ਕਰਦੇ ਨੇ, ਹਰ ਘਰ ਦੇ ਵਿੱਚ ਇਸ ਦੀ ਜ਼ਰੂਰਤ ਹੈ। ਲਗਾਤਾਰ ਇਸ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਹੁਣ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਸੋਨੇ ਦਾ ਰੇਟ ਹੈ 67,000 ਰੁਪਇਆ ਪ੍ਰਤੀ 10 ਗ੍ਰਾਮ ਸੋਨਾ ਹੈ। ਸੋਨੇ ਦੇ ਜੇਵਰ ਇਸ ਵੇਲੇ ਜੇ ਮਾਰਕੀਟ 'ਚ ਤੁਸੀਂ ਖਰੀਦਣ ਜਾ ਰਹੇ ਹੋਗੇ ਤੇ ਤੁਹਾਨੂੰ ਇਸ ਦੇ 67,000 ਤੋਂ ਵੱਧ ਪੈਸੇ ਖਰਚਣੇ ਪੈਣਗੇ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਕੀਮਤ ਜਿਹੜੀ ਹੈ ਉਹਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ। ਇਸ ਬਾਰੇ ਗੱਲ ਕਰਨੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ। ਭਾਜੀ ਬਹੁਤ ਵਧੀਆ। ਸੋਨੇ ਦੇ ਰੇਟ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਅੱਜ ਜੇ ਅਸੀਂ ਗੱਲ ਕਰੀਏ ਤੇ 67,000 ਰੁਪਇਆ ਸਾਹਮਣੇ ਆ ਰਿਹਾ ਕਿ ਰੇਟ 67,000 ਰੁਪਇਆ। ਕੀ ਕਾਰਨ ਸਮਝਦੇ ਹੋ ਇਸ ਦੇ ਰੇਟਾਂ ਦੇ ਵਿੱਚ?
ਇਹ ਗਲੋਬਲ ਮਾਰਕੀਟ ਕਰਕੇ ਰੇਟ ਤੇਜ਼ ਹੋ ਰਿਹਾ ਜੀ। ਇੱਕ ਫੈਡ ਦੀਆਂ ਵਿਆਜ ਦਰਾਂ ਵਾਧੇ ਘਾਟੇ ਕਰਕੇ ਸੋਨਾ ਦਾ ਰੇਟ ਤੇਜ਼ ਹੋ ਰਿਹਾ। ਅੱਜ ਜਿਹੜਾ ਗੋਲਡ ਦਾ ਰੇਟ ਹੈ 67,500 ਰੁਪਈਆ 10 ਗ੍ਰਾਮ ਹੈ। ਆਉਣ ਵਾਲੇ ਸਮੇਂ 'ਚ ਇਹ 70,000 ਰੁਪਇਆ ਕ੍ਰਾਸ ਕਰ ਜਾਏਗਾ ਜੀ। ਇਹ ਤੇਜ਼ੀ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ ਹਲੇ।
ਪਿੱਛੇ ਇਹ ਮੰਨਿਆ ਜਾਂਦਾ ਸੀ ਕਿ ਵਿਆਹ ਦਾ ਸੀਜ਼ਨ ਚੱਲਦਾ ਪਿਆ ਹੈ ਤੇ ਸੋਨੇ ਦੇ ਭਾਅ ਦੇ ਵਿੱਚ ਹੋਰ ਵੱਧ ਉਛਾਲ ਆ ਗਿਆ ਹੈ, ਇਸ ਕਰਕੇ ਸੋਨਾ ਮਹਿੰਗਾ। ਕਿਆ ਇਹਦਾ ਕੋਈ ਅਸਰ ਹੈ ਕਿ ਉਹ ਤੁਸੀਂ ਜਿਹੜੀ ਗੱਲ ਫੈਡ ਦੇ ਵਿਆਜਾਂ ਦੀ ਗੱਲ ਕਰ ਰਹੇ ਹੋ ਉਹਦਾ ਮੇਨ ਕਾਰਨ ਹੈ?
ਨਹੀਂ ਜੀ, ਇਹਦਾ ਕੋਈ ਤਅੱਲਕ ਨਹੀਂ ਜੀ। ਵਿਆਹ ਦੀ ਸ਼ਾਦੀਆਂ ਦੇ ਨਾਲ ਇਹਦਾ ਕੋਈ ਤਅੱਲਕ ਨਹੀਂ। ਅੱਗੇ ਲੋਕਾਂ ਦਾ ਮੰਨਣਾ ਹੁੰਦਾ ਸੀ ਹੋਲੀਆਂ 'ਚ ਸੋਨੇ ਦਾ ਰੇਟ ਘੱਟ ਜਾਂਦਾ, ਪਰ ਹੁਣ ਉਲਟਾ ਹੋਲੀਆਂ 'ਚ ਸੋਨੇ ਦਾ ਰੇਟ ਅਪ ਹੋ ਜਾਂਦਾ ਹਮੇਸ਼ਾ। ਇਹ ਸਿਰਫ ਫੈਡ ਦੀ ਵਿਆਜ ਦਰਾਂ ਦਾ ਵਾਧੇ ਘਾਟੇ ਕਰਕੇ ਸੋਨਾ ਰੇਟ ਉੱਪਰ ਥੱਲੇ ਹੋ ਰਿਹਾ। ਇੰਡੀਆ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਸੋਨੇ ਦਾ ਰੇਟ ਆ ਬਹੁਤ ਤੇਜ਼ ਹੈਗਾ।
ਅੱਛਾ, ਪੂਰੇ ਵਰਲਡ ਦੇ ਵਿੱਚ ਇਸ ਵੇਲੇ ਸੋਨੇ ਦਾ ਰੇਟ ਵੱਧ ਗਿਆ ਹੈ। ਹੁਣ ਅੱਜ ਜੇ ਤੁਸੀਂ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਦੱਸ ਰਹੇ ਹੋ 67,500 ਰੁਪਇਆ ਰੇਟ ਹੈ, ਤੇ ਤੁਹਾਡੇ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਕੀਮਤ ਕਿੱਥੇ ਤੱਕ ਜਾ ਸਕਦੀ ਹੈ?
ਦੇਖੋ ਜੀ, ਰੇਟ ਤੇ ਸਾਰੇ ਹੀ ਆਣੇ ਨੇ। ਇਹ ਸੋਨਾ 75,000 ਰੁਪਏ ਤੋਲਾ ਵੀ ਹੋਣਾ ਹੈ, ਪਰ ਬਹੁਤ ਜਲਦੀ ਸੋਨਾ 70,000 ਰੁਪਏ ਕ੍ਰਾਸ ਕਰ ਜਾਏਗਾ ਜੀ, ਬਹੁਤ ਜਲਦੀ।
ਬਹੁਤ ਜਲਦ ਇਹਦਾ 70,000 ਤੇ ਅੰਕੜਾ ਪਾਰ ਕਰ ਜਾਏਗਾ। ਸੋ ਸੋਨੇ ਦੇ ਜੇਵਰਾਂ ਦੀ ਜੇ ਤੁਸੀਂ ਤਿਆਰੀ ਕਰ ਰਹੇ ਹੋ, ਘਰ ਦੇ ਵਿੱਚ ਕੋਈ ਫੰਕਸ਼ਨ ਹੈ ਤੇ ਲੜਕੀ ਦਾ ਵਿਆਹ ਹੈ ਤੇ ਉਹਦੇ ਲਈ ਜੇਵਰ ਬਣਾਉਣਾ ਹੈ, ਲੜਕੇ ਦਾ ਵਿਆਹ ਦੇ ਲਈ ਜੇਵਰ ਬਣਾਉਣਾ ਹੈ, ਤੇ ਤੁਸੀਂ ਤਿਆਰ ਰਹੋ ਕਿ ਤੁਹਾਨੂੰ ਜੇਬ ਦੇ ਉੱਤੇ ਜ਼ਿਆਦਾ ਬੋਝ ਪੈ ਸਕਦਾ ਹੈ, ਕਿਉਂਕਿ ਇਸ ਵੇਲੇ ਜਿਹੜਾ ਸੋਨਾ ਹੈ ਉਹ 67,000 ਤੋਂ ਵੱਧ ਦੀ ਉਹਦੀ ਕੀਮਤ ਹੈ ਔਰ ਇਹਦੀ ਜਿਹੜੀ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਦਾ ਜਿਹੜਾ ਰੇਟ ਹੈ 77,000 ਰੁਪਇਆ ਪਰ 10 ਗ੍ਰਾਮ ਹੋਏਗਾ। ਤੁਸੀਂ ਤਸਵੀਰਾਂ 'ਚ ਇਸ ਵੇਲੇ ਅਸੀਂ ਸ਼ੋਰੂਮ 'ਚ ਸੋਨੇ ਦੇ ਵਿੱਚ ਖੜੇ ਹਾਂ। ਖੁਦ ਸੋਨੇ ਦਾ ਸ਼ੋਰੂਮ ਹੈ, ਸੋਨੇ ਦੇ ਜੇਵਰਾਂ ਦਾ ਸ਼ੋਰੂਮ ਹੈ। ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੇ ਜੇਵਰ ਵੀ ਇਸ ਵੇਲੇ ਮੌਜੂਦ ਨੇ। ਭਾਜੀ, ਇੱਕ ਹੋਰ ਦੱਸਿਓ, ਸੋਨੇ ਦੇ ਰੇਟ ਦੇ ਵਿੱਚ ਲਗਾਤਾਰ ਇਜ਼ਾਫਾ ਤਾਂ ਹੋ ਰਿਹਾ ਹੈ, ਕਿਆ ਜਿਹੜਾ ਕਸਟਮਰ ਹੈ ਉਹਦੇ ਪਰਚੇਜ਼ਿੰਗ ਪਾਵਰ 'ਚ ਵੀ ਕੋਈ ਕਮੀ ਆ ਰਹੀ ਹੈ ਕਿ ਉਹ ਸੋਚ ਰਿਹਾ ਕਿ ਵੀ ਰੇਟ ਵੱਧ ਗਿਆ ਯਾਰ, ਮੇਰਾ ਬਜਟ ਸੀਗਾ 2 ਲੱਖ ਰੁਪਇਆ ਤੇ ਇਹਦਾ ਰੇਟ ਹੁਣ ਜਿਸ ਤਰ੍ਹਾਂ ਜ਼ਿਆਦਾ ਹੋ ਗਿਆ ਤੇ ਮੈਂ ਥੋੜਾ ਜਿਹਾ ਇਹਨੂੰ ਘੱਟ ਕਰ ਲਵਾਂ?
ਨਹੀਂ, ਪਰਚੇਜਿੰਗ ਪਾਵਰ 'ਚ ਕਸਟਮਰ ਦੀ ਕੋਈ ਕਮੀ ਨਹੀਂ ਆਈ ਜੀ। ਅੱਜ ਵੀ ਕਸਟਮਰ ਸੋਨਾ ਲੈ ਰਿਹਾ, ਬਸ ਇਹਨਾਂ ਵੀ ਚੀਜ਼ ਦਾ weight ਜਿਹੜਾ ਉਹ ਘੱਟ ਘੱਟ ਰਿਹਾ। ਜਿਹੜਾ ਸਮਾਨ ਅੱਗੇ 10 ਗ੍ਰਾਮ ਬਣਦਾ ਸੀ, ਉਹ 5 ਗ੍ਰਾਮ ਬਣਦਾ ਪਿਆ। ਪਰ ਲੋਕਾਂ ਵਾਸਤੇ ਥੋੜ੍ਹੀ ਜਿਹੀ ਮੁਸ਼ਕਲ ਹੋ ਗਈ ਆ ਸੋਨਾ ਖਰੀਦਣਾ।
ਪਰ ਮੈਨੂੰ ਥੋੜਾ ਜਿਹਾ ਇਹਨੂੰ ਐਲੈਬੋਰੇਟ ਕਰਿਓ ਕਿ ਉਹ weight ਦਾ ਮੈਂ ਸਮਝਿਆ ਨਹੀਂ ਗੱਲ ਨੂੰ।
ਜਿਸ ਤਰ੍ਹਾਂ ਅੱਜ ਤੋਂ ਤੁਸੀਂ 20 ਸਾਲ ਪਿੱਛੇ ਜਾਂ 10 ਸਾਲ ਪਿੱਛੇ ਚਲੇ ਜਾਓ, ਕੋਈ ਵੀ ਰਿੰਗ ਅਸੀਂ ਲੈਣ ਦੇਣ ਦੀ ਰਿੰਗ ਲੈਂਦੇ ਸੀ ਤੇ ਉਹ ਘੱਟੋ ਘੱਟ 7-8 ਗ੍ਰਾਮ ਤੋਂ ਸਟਾਰਟਿੰਗ ਸੀ। ਅੱਜ ਲੈਣ ਦੇਣ ਦੀ ਜਿਹੜੀ ਰਿੰਗ ਜਿਹੜੀ ਹੈਗੀ ਆ, ਮਿਲਣੀ ਦੀ ਜਿਹੜੀ ਰਿੰਗ ਹੈਗੀ ਆ, ਉਹ ਸਿਰਫ 1.5 ਗ੍ਰਾਮ, 2 ਗ੍ਰਾਮ ਰਹਿ ਗਈ ਹੈ। ਇਹ ਫਰਕ ਆ ਗਿਆ। ਲੋਕਾਂ ਦੀ ਪਰਚੇਜਿੰਗ ਪਾਵਰ 'ਚ ਥੋੜਾ ਫਰਕ ਪਿਆ, ਕਿਉਂਕਿ ਇੰਡੀਆ ਦੇ ਲੋਕ ਇੰਨੇ ਸ਼ਾਹੂਕਾਰ ਨਹੀਂ ਹੈਗੇ ਵੀ ਉਹ 70,000 ਰੁਪਏ ਸੋਨਾ ਅਫੋਰਡ ਕਰ ਸਕਣ। ਕਮੀ ਆਈ ਹੈ, ਪਰ ਲੋਕੀ ਫਿਰ ਵੀ ਸੋਨਾ ਲੈ ਰਹੇ ਨੇ।
ਓਕੇ, ਕਮੀ ਪਰਚੇਜ਼ਿੰਗ ਪਾਵਰ ਦੇ ਵਿੱਚ ਕੋਈ ਕਮੀ ਨਹੀਂ ਹੈ, ਪਰ ਹਾਂ ਪਰਚੇਜ਼ਿੰਗ ਪਾਵਰ ਤੇ ਉਨੀ ਹੀ ਹੈ, ਪਰ ਫਿਲਹਾਲ ਸੋਨਾ ਖਰੀਦ ਰਹੇ ਨੇ ਜਿਹੜਾ ਉਹਦੀ ਕੁਆਂਟੀਟੀ, ਉਹਦਾ ਵਜ਼ਨ ਜਿਹੜਾ ਹੈ ਉਹ ਘਟਾ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਕਿਉਂਕਿ ਤੁਸੀਂ ਯੁਵਾ ਪੀੜ੍ਹੀ ਹੋ, ਤੁਸੀਂ ਕਿਸ ਤਰ੍ਹਾਂ ਸਮਝਦੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ? ਜਿਸ ਤਰ੍ਹਾਂ ਸਰ ਨੇ ਦੱਸਿਆ ਹੈ ਕਿ 20 ਸਾਲ ਪਹਿਲੇ, ਕਿਉਂਕਿ ਇੰਨਾ ਤਾਂ ਤੁਸੀਂ ਦੇਖਿਆ ਨਹੀਂ ਹੋਵੇਗਾ, ਪਰ ਹੁਣ ਦਾ ਕੀ ਸਿਨੈਰੀਓ ਤੁਹਾਨੂੰ ਕਹਿ?
ਹੁਣ ਜੋ ਚੇਂਜ ਆਇਆ ਨਾ, ਟ੍ਰੈਂਡ ਬਿਲਕੁਲ ਚੇਂਜ ਹੋ ਗਿਆ ਜੁਐਲਰੀ ਦਾ। ਜਿਵੇਂ ਪਹਿਲਾਂ ਬਿਲਕੁਲ ਪਲੇਨ ਗੋਲਡ ਜੁਐਲਰੀ ਚੱਲਦੀ ਸੀ, ਹੁਣ ਲੋਕੀ ਐਂਟੀਕ ਵਾਲੇ ਪਾਸੇ ਬਹੁਤ ਜਾ ਰਹੇ ਨੇ। ਫਿਰ ਜਿਵੇਂ ਜਿਵੇਂ ਪੰਜਾਬ 'ਚ NRI ਆਉਂਦਾ ਵਾ, ਉਹਦੇ ਨਾਲ ਪਰਚੇਜ਼ਿੰਗ ਪਾਵਰ ਲੋਕਾਂ ਦੀ ਵੱਧ ਗਈ ਆ। ਸਟੂਡੈਂਟ ਬਾਹਰ ਜਾਣ ਦੇ ਨਾਲ ਇਹ ਫਾਇਦਾ ਹੋਇਆ ਵਾ ਕਿ ਜਿਹੜੇ ਸਟੂਡੈਂਟ ਉੱਥੇ ਬੈਠੇ ਆ, ਉਹ ਆਪਣੇ ਮਾਪਿਓ ਕੋਲ ਇੱਥੋਂ ਗੋਲਡ ਉੱਧਰ ਮੰਗਵਾਉਂਦੇ ਆ। ਮਤਲਬ NRI customer ਕਾਫੀ ਜੁੜ ਰਿਹਾ ਵਾ ਪੰਜਾਬ ਦੇ ਨਾਲ। NRI ਕਾਫੀ ਵੱਡੀ ਜਿਹੜੀ ਆਪਾਂ ਕਹਿ ਸਕਦੇ ਬੈਕਬੋਨ ਹੈਗੀ ਆ ਪੰਜਾਬ ਦੀ ਇਕੋਨਮੀ ਦੀ। ਪਰ ਰੇਟ ਹਰ ਸਾਲ ਵਧਣਾ ਹੀ ਵਧਣਾ ਵਾ। ਇੱਕ ਬੈਨੀਫਿਟ ਇਹ ਵੀ ਆ, ਜੇ ਤੁਸੀਂ ਮੰਨ ਲਓ ਅੱਜ 67,000 ਚ ਪਰਚੇਜ਼ਿੰਗ ਕਰ ਲਈ ਆ, ਤੁਹਾਨੂੰ ਇਹ ਸਿਕਿਉਰਿਟੀ ਗੋਲਡ ਦੇ ਵਿੱਚ ਹੈਗੀ ਆ ਕਿ ਮੈਨੂੰ ਇਹ 'ਚੋਂ ਕੋਈ ਕੱਲ ਨੂੰ ਲਾਸ ਨਹੀਂ ਹੋਣਾ, ਕਿ ਜੇ ਮੈਂ ਅੱਜ 67,000 ਪਰਚੇਸ ਕਰ ਰਿਹਾ ਵਾ ਨਾ, ਇਨ ਫਿਊਚਰ ਇਹ ਲੱਖ ਰੁਪਏ ਤੋਲਾ ਵੀ ਆਏਗਾ, 90,000 ਰੁਪਏ ਤੋਲੇ ਵਾਲੇ ਰੇਟ ਵੀ ਆਣੇ ਆ। ਜੇ ਕਿਸੇ ਨੇ ਅੱਜ ਤੋਂ 2 ਸਾਲ ਪਹਿਲਾਂ 40,000 ਚ ਪਰਚੇਜ਼ਿੰਗ ਕੀਤੀ ਆ, ਤੇ ਜੇ ਆਪਾਂ ਉਹਦਾ ਕੰਪੈਰੀਜ਼ਨ FD ਦੇ ਨਾਲ ਕਰੀਏ ਤੇ ਗੋਲਡ 'ਚ ਲੋਕਾਂ ਦੇ ਪੈਸੇ ਜ਼ਿਆਦਾ ਵਧੇ ਆ। ਰੇਟ ਵਧਣ ਦੇ ਨਾਲ ਇੱਕ ਲੋਕਾਂ ਦੇ ਮਨ 'ਚ ਇਹ ਵੀ ਸਿਕਿਉਰਿਟੀ ਨਾਲ ਜ਼ਰੂਰ ਆਏਗੀ ਕਿ ਜੇ ਮੈਂ ਇਹਦੇ 'ਚ ਇਨਵੈਸਟਮੈਂਟ ਕਰਾਂਗਾ, ਮੈਨੂੰ ਕੱਲ ਨੂੰ ਕੋਈ ਲਾਸ ਨਹੀਂ ਆ। ਫਿਰ ਕੱਲ ਨੂੰ ਇਹ ਟੋਟਲੀ ਹਾਰਡ ਕੈਸ਼ ਆ। ਇਨ ਫਿਊਚਰ ਜੇ ਮੰਨ ਲਓ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਆਉਂਦੀ ਆ ਜਾਂ ਤੁਹਾਨੂੰ ਕੋਈ ਪੈਸੇ ਦੀ ਲੋੜ ਪੈ ਜਾਂਦੀ ਆ, ਇਕਲੌਤਾ ਗੋਲਡ ਹੀ ਐਸੀ ਆਈਟਮ ਆ ਜਿਹਦੀ ਤੁਹਾਨੂੰ ਉਸੇ ਵੇਲੇ ਕੈਸ਼ ਵੈਲਿਊ ਮਿਲ ਸਕਦੀ ਆ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਇਕਲੌਤਾ ਗੋਲਡ ਹੀ ਇਹੋ ਜਿਹੀ ਧਾਤੂ ਹੈ ਕਿ ਜਦੋਂ ਤੁਹਾਨੂੰ ਜ਼ਰੂਰਤ ਹੈ ਪੈਸਿਆਂ ਦੀ ਤਾਂ ਇਸ ਨੂੰ ਜਦੋਂ ਮਰਜ਼ੀ ਕੈਸ਼ ਕਰਾ ਸਕਦੇ ਹੋ।
ਮਤਲਬ
ਸੋ ਸੋਨੇ ਦੇ ਰੇਟਸ ਦੇ ਵਿੱਚ ਜਿਹੜਾ ਲਗਾਤਾਰ ਵਾਧਾ ਹੋ ਰਿਹਾ ਹੈ, ਇਸ ਵੇਲੇ ਜੇ ਅਸੀਂ ਗੱਲ ਕਰੀਏ ਤੇ 67,500 ਤੋਂ ਦਾ ਰੇਟ ਹੈ ਜਿਹੜਾ ਕਿ ਅੱਜ ਦਾ ਰੇਟ ਹੈ, ਇਹਨੂੰ ਉਮੀਦ ਹੈ ਕਿ 70,000 ਤੱਕ ਪਾਰ ਕਰੇਗਾ। ਸੋ ਮਗਰ ਇੰਨਾ ਰੇਟ ਹੋਣ ਦੇ ਬਾਵਜੂਦ ਸੋਨੇ ਦੀ ਵਿਕਰੀ ਦੇ ਵਿੱਚ ਕੋਈ ਕਮੀ ਨਹੀਂ ਆਈ ਹੈ। ਸੋਨੇ ਦੀ ਵਿਕਰੀ ਉਸੇ ਤਰ੍ਹਾਂ ਹੀ ਬਾਦਸਤੂਰ ਜਾਰੀ ਹੈ, ਪਰ ਲੋਕਾਂ ਦੀ ਜਿਹੜੀ ਪਰਚੇਜ਼ਿੰਗ ਪਾਵਰ ਹੈ, ਉਹਦੇ ਨਾਲ ਨਾਲ ਸੋਨੇ ਦੀ ਜਿਹੜੀ ਕੁਆਂਟੀਟੀ ਹੈ, ਉਹਦੇ 'ਚ ਥੋੜ੍ਹਾ ਜਿਹਾ ਫਰਕ ਆ ਗਿਆ ਹੈ ਕਿ ਜਿਹੜਾ ਪਹਿਲੇ ਇੱਕ ਤੋਲੇ ਦਾ ਸੋਨਾ ਦੀ ਇੱਕ ਮੁੰਦਰੀ ਬਣਾਉਂਦਾ ਸੀਗਾ, ਹੁਣ ਉਹਦੀ ਪਰਚੇਜ਼ਿੰਗ ਦੇ ਵਿੱਚ 5, 1 ਗ੍ਰਾਮ, 2 ਗ੍ਰਾਮ, 3 ਗ੍ਰਾਮ ਦਾ ਘਾਟਾ ਹੋਇਆ ਹੈ। ਸੋ ਲੋਕ ਆਪਣੇ ਸ਼ੌਂਕ ਤੇ ਪੂਰੇ ਕਰ ਰਹੇ ਨੇ, ਮਗਰ ਮਹਿੰਗੀ ਧਾਤੂ ਹੋਣ ਕਰਕੇ ਉਹਦੇ ਵਜ਼ਨ ਦੇ ਵਿੱਚ ਥੋੜ੍ਹੀ ਕਮੀ ਲਿਆ ਰਹੇ ਨੇ। ਸੋ ਕੁੱਲ ਮਿਲਾ ਕੇ ਸੋਨਾ ਜਿਹੜਾ ਕਿ ਇੱਕ ਜ਼ਰੂਰਤ ਹੈ ਹਰ ਘਰ ਦੀ, ਕਿਉਂਕਿ ਜੇ ਕਿਸੇ ਦੀ ਲੜਕੀ ਦਾ ਵਿਆਹ ਹੈ ਜਾਂ ਲੜਕੇ ਦਾ ਵਿਆਹ ਹੈ ਜਾਂ ਕਿਸੇ ਦੇ ਮਰਗ ਹੋ ਗਈ ਹੈ ਤੇ ਇਸ ਧਾਤੂ ਦਾ ਇਸਤੇਮਾਲ ਜ਼ਰੂਰ ਹੁੰਦਾ ਹੈ, ਹਰ ਜਗ੍ਹਾ ਤੇ ਇਸਤੇਮਾਲ ਹੁੰਦਾ ਹੈ। ਪਰ ਸੋਨੇ ਦੇ ਰੇਟਾਂ ਦੇ ਵਿੱਚ ਉਛਾਲ ਕਾਰਨ ਉਹਦੇ ਪਰਚੇਜ਼ਿੰਗ ਪਾਵਰ ਦੇ ਵਿੱਚ ਕੋਈ ਕਮੀ ਨਹੀਂ ਆਈ, ਸਿਰਫ ਉਹਦੀ ਕੁਆਂਟੀਟੀ ਜਿਹੜੀ ਉਹਨਾਂ ਨੇ ਪਰਚੇਜ਼ ਕਰਨੀ ਹੈ, ਇੱਕ ਤੋਲੇ ਦੀ ਜਗ੍ਹਾ ਤੇ ਉਹਨਾਂ ਨੇ ਉਸ ਦੀ ਕੁਆਂਟੀਟੀ ਨੂੰ ਘਟਾ ਦਿੱਤਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।